ਕਾਫੀ ਮੈਂ ਦੁੱਖ ਦੇਖੇ ਆ, ਪਰ ਹੁਣ ਚਲੋ ਜਦੋਂ ਦਾ ਆਟੋ ਪਾਇਆ ਦਾ ਉਦੋਂ ਦਾ ਥੋੜ੍ਹਾ ਠੀਕ ਹੋ ਗਏ ਆ। ਬਚਪਨ ਤੋਂ ਸੁਣਦੀ ਆਈ ਸੀ ਕਿ ਲੇਡੀਜ਼ ਨੂੰ ਕਮਜ਼ੋਰ ਸਮਝਿਆ ਜਾਂਦਾ, ਪਰ ਜਿਹੜਾ ਦੌਰ ਚੱਲੇ ਕਰਦਾ, ਇਸ ਦੌਰ 'ਚ ਲੇਡੀ ਕੋਈ ਕਮਜ਼ੋਰ ਨਹੀਂ। ਮੈਂ ਤੇ ਜਦੋਂ ਆਟੋ ਚਲਾਉਣਾ ਨਾ ਤੇ ਬੇਡਰ ਹੋ ਕੇ ਚਲਾਉਣਾ। ਜੇ ਮੈਂ ਹੁਣ ਡਰ ਗਈ ਨਾ ਤੇ ਫਿਰ ਮੈਂ ਆਟੋ ਨਹੀਂ ਚਲਾ ਪਾਵਾਂਗੀ। ਕਿ ਜੇ ਜਿੱਦਾਂ ਮੈਂ ਆਪਣੇ ਜ਼ਿਲ੍ਹੇ ਦਾ, ਪਠਾਨਕੋਟ ਦਾ ਨਾਮ ਰੋਸ਼ਨ ਕੀਤਾ, ਹੋਰ ਵੀ ਕੁੜੀਆਂ ਆ ਕੇ ਮੇਰੇ ਨਾਲ ਨਾਮ ਰੋਸ਼ਨ ਕਰਨ, ਕਿਉਂਕਿ ਡਰਨਾ ਨਹੀਂ ਕਿਸੇ ਕੋ ਵੀ। ਸਾਰਿਆਂ ਨੂੰ ਮੈਸੇਜ ਦੇਣਾ ਚਾਹਾਂਗੀ ਕਿ ਜੇ ਨਸ਼ਾ ਮੁਕਤ ਹੋ ਕੇ ਜੇ ਅਸੀਂ ਮਿਹਨਤ ਦਾ ਕੰਮ ਕਰ ਸਕੀਏ, ਬਹੁਤ ਵਧੀਆ।
Nirpakh Post ਦੇਖਣ ਵਾਲੇ ਸਾਰੇ ਹੀ ਸਰੋਤਿਆਂ ਦਾ ਸਵਾਗਤ ਹੈ ਤੇ ਮੈਂ ਹਾਂ ਜੁੜ ਚੁੱਕਿਆ ਤੁਹਾਡੇ ਨਾਲ ਅਨਮੋਲ ਸ਼ਰਮਾ। ਇਸ ਟਾਈਮ ਆਪਾਂ ਪਠਾਨਕੋਟ ਦੇ ਨਾਲ ਲੱਗਦੇ ਸੁਜਾਨਪੁਰ ਦੇ ਵਿੱਚ ਮੌਜੂਦ ਹਾਂ, ਅੱਜ ਜਿੱਥੇ ਕਿ ਸੁਜਾਨਪੁਰ ਦੀ ਧੀ ਜਿਹੜੀ ਆ ਉਹ ਆਪਣੇ ਬਲਬੂਤੇ ਦੇ ਉੱਪਰ ਜਿਹੜਾ ਵਾ ਉਹ ਪੂਰੇ ਪਠਾਨਕੋਟ ਨਹੀਂ, ਪੂਰੇ ਸੁਜਾਨਪੁਰ ਨਹੀਂ, ਪੂਰੇ ਦੇਸ਼ ਦਾ ਵੀ ਨਾਮ ਜਿਹੜਾ ਵਾ ਉਹ ਰੋਸ਼ਨ ਕਰ ਰਹੀ ਹੈਗੀ ਆ। ਉਹ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਜਿਹੜੀ ਆ ਗੱਲਬਾਤ ਵੀ ਕਰਦੇ ਆ। ਜਿਸ ਤਰ੍ਹਾਂ ਕਿ ਕੱਲ woman day ਹੈਗਾ ਔਰ woman day ਦੇ ਉੱਤੇ ਜਿਹੜਾ ਉਹ ਜਿਹੜਾ ਲੇਡੀਜ਼ ਨੂੰ ਜਿਹੜਾ ਸਨਮਾਨ ਦਿੱਤਾ ਜਾਂਦਾ, ਅ, ਉਸੇ ਸਨਮਾਨ ਦੇ ਨਾਲ ਅਸੀਂ ਅੱਜ ਮੁਲਾਕਾਤ ਕਰਾਵਾਂਗੇ ਤੁਹਾਡੀ। ਜਿਹੜੀ ਆ ਉਹ ਅਨੂ ਜੀ ਸਾਡੇ ਨਾਲ ਜੁੜੇ ਪਏ ਨੇ ਸੁਜਾਨਪੁਰ ਤੋਂ, ਉਹਨਾਂ ਦੇ ਨਾਲ ਗੱਲਬਾਤ ਕਰ- ਕਰਦੇ ਆ। Nirpakh Post 'ਚ ਮੈਡਮ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
Thank you ਭਈਆ।
ਸਭ ਤੋਂ ਪਹਿਲੇ ਤੁਸੀਂ ਇਹ ਦੱਸੋ ਕਿ ਇਹ ਕਿਸ ਤਰ੍ਹਾਂ ਦੀ ਜ਼ਿੰਦਗੀ ਜਿਹੜੀ ਤੁਹਾਡੀ ਜਿਹੜੀ ਲਾਈਫ ਹੈ, ਕਿਸ ਤਰ੍ਹਾਂ ਤੁਸੀਂ ਸਟਾਰਟ ਕੀਤੀ?
ਮੈਨੂੰ ਕਾਫੀ ਮੈਂ ਦੁੱਖ ਦੇਖੇ ਆ, ਪਰ ਹੁਣ ਚਲੋ ਜਦੋਂ ਦਾ ਆਟੋ ਪਾਇਆ ਦਾ ਉਦੋਂ ਦਾ ਥੋੜ੍ਹਾ ਠੀਕ ਹੋ ਗਏ ਆ। ਪਰ ਇਹ ਹੈ ਕਿ ਮੈਂ ਸਾਰਿਆਂ ਨੂੰ ਮੈਸੇਜ ਦੇਣਾ ਚਾਹਾਂਗੀ ਕਿ ਜੇ ਨਸ਼ਾ ਮੁਕਤ ਹੋ ਕੇ ਜੇ ਅਸੀਂ ਮਿਹਨਤ ਦਾ ਕੰਮ ਕਰ ਸਕੀਏ, ਬਹੁਤ ਵਧੀਆ।
ਤੇ ਮੈਮ ਜਿਸ ਤਰ੍ਹਾਂ ਕਿ ਅ, ਜਿਹੜੀ ਲੇਡੀਜ਼ ਹੈ ਹਨਾ, ਉਹਨਾਂ ਨੂੰ ਕਿਹਾ ਜਾਂਦਾ ਕਿ ਅ, ਲੜਕੀਆਂ ਨੂੰ ਵੀ ਕਿਹਾ ਜਾਂਦਾ ਕਿ ਨਹੀਂ, ਇਹ ਕੰਮ ਨਹੀਂ ਕਰ ਸਕਦੀ ਹੈਗੀ ਜਾਂ ਅ, ਨਖੱਲੀ ਹੈਗੀ ਆ, ਜਾਂ ਇਸ ਤਰ੍ਹਾਂ ਦੇ ਤਾਨੇ ਵੀ ਜਿਹੜੇ ਅ, ਕਾਫੀ ਟਾਈਮ ਜਿਹੜੇ ਲੋ- ਲੋਕਾਂ ਵੱਲੋਂ ਜਿਹੜੇ ਮਾਰੇ ਜਾਂਦੇ ਆ ਜਾਂ ਆਪਣੇ ਹੀ ਜਿਹੜੇ ਸ਼ਰੀਕਿਆਂ ਦੇ ਵਿੱਚੋਂ ਮਾਰੇ ਜਾਂਦੇ ਆ, ਅ, ਕੀ ਅ, ਜਿਹੜਾ ਮੈਸੇਜ ਦੇਣਾ ਚਾਹੁੰਦੇ ਹੋ?
ਹਾਂਜੀ ਹਾਂਜੀ। ਮੈਂ ਸੁਣਦੀ ਆਈ ਸੀ ਕਿ ਬਚਪਨ ਤੋਂ ਸੁਣਦੀ ਆਈ ਸੀ ਕਿ ਲੇਡੀਜ਼ ਨੂੰ ਕਮਜ਼ੋਰ ਸਮਝਿਆ ਜਾਂਦਾ, ਪਰ ਜਿਹੜਾ ਦੌਰ ਚੱਲੇ ਕਰਦਾ, ਇਸ ਦੌਰ 'ਚ ਲੇਡੀ ਕੋਈ ਕਮਜ਼ੋਰ ਨਹੀਂ। ਮੈਂ ਜੇ ਮੈਂ ਘਰੋਂ ਕਦਮ ਚੁੱਕ ਸਕਣੀ ਹੈ, ਪਰ ਤੁਸੀਂ ਵੀ ਚੁੱਕੋ, ਤੁਸੀਂ ਵੀ ਫੀਲਡ ਵਿੱਚ ਆਓ ਤੇ ਮਿਹਨਤ ਕਰੋ।
ਤਾਂ ਮੈਮ ਜਿਸ ਤਰ੍ਹਾਂ ਕਿ ਤੁਸੀਂ ਅ, ਆਪਣਾ ਜਿਹੜਾ ਆਟੋ ਚਲਾਉਂਦੇ ਹੈਗੇ ਹੋ ਹਨਾ, ਇੱਕ ਤੁਸੀਂ ਲੇਡੀ ਹੋ ਔਰ ਜੇ ਕਹਿ ਜੇ ਗੱਲ ਕਰੀਏ ਤੇ ਜਿਸ ਤਰ੍ਹਾਂ ਤੁਸੀਂ ਰੋਡ ਤੇ ਜਿਸ ਤਰ੍ਹਾਂ ਚੱਲਦੇ ਹੋ ਤੇ ਫਿਰ ਇਹ ਬੰਦੇ ਵੀ ਜਿਹੜੇ ਆ ਉਹ ਕਾਫੀ ਅ, ਜਿਹੜਾ ਅ, ਰ- ਰਾਹ ਦੇ ਵਿੱਚ ਮਿਲਦੇ ਹੋਣੇ ਆ, ਕਿਆ ਤੁਹਾਨੂੰ ਕਦੀ ਡਰ ਨਹੀਂ ਲੱਗਦਾ ਇਸ ਚੀਜ਼ ਤੋਂ ਜਾਂ ਕਦੀ ਕੋਈ ਹਾਦਸਾ ਹੂਸਾ ਤਾਂ ਨਹੀਂ ਹੋਇਆ ਕਿ- ਕਦੀ ਕ- ਇਸ ਤਰ੍ਹਾਂ ਦਾ?
ਹਾਂਜੀ।
ਮੈਂ ਤੇ ਜਦੋਂ ਆਟੋ ਚਲਾਉਣਾ ਨਾ ਤੇ ਬੇਡਰ ਹੋ ਕੇ ਚਲਾਉਣਾ। ਜੇ ਮੈਂ ਹੁਣ ਡਰ ਗਈ ਨਾ ਤੇ ਫਿਰ ਮੈਂ ਆਟੋ ਨਹੀਂ ਚਲਾ ਪਾਵਾਂਗੀ, ਕਿਉਂਕਿ ਮੈਂ ਸਾਰੇ ਕੋਲ ਡਰਦੀ ਰਹਾਂਗੀ, ਉਹ ਇੱਦਾਂ ਦਾ ਬੰਦਾ ਆ, ਉਹ ਇੱਦਾਂ ਦਾ ਬੰਦਾ ਆ, ਉਹ ਚੰਗਾ ਨਹੀਂ ਹੈ। ਪਰ ਫਿਰ ਵੀ ਨਿਡਰ ਹੋ ਕੇ ਚਲਾਇਆ ਕਰਦੀ ਹਾਂ ਮੈਂ।
ਤੇ ਮੈਂ ਇਹ ਘਰ ਦਾ ਖਰਚਾ ਹੈਗਾ ਓਨਲੀ ਤੁਸੀਂ ਕਰ ਰਹੇ ਹੈਗੇ ਹੋ?
ਹਾਂਜੀ, ਮੇਰਾ ਬੱਚੇ ਦਾ ਖਰਚਾ, ਸਾਰਾ ਖਰਚਾ ਮੈਂ ਕਰਨੀ ਆਪਣੇ ਘਰ।
ਅੱਜ ਜਿਹੜਾ ਤੁਹਾਨੂੰ ਉੱਥੇ ਸਨਮਾਨਿਤ ਕੀਤਾ ਗਿਆ ਕੱਲ, ਜਿਸ ਤਰ੍ਹਾਂ ਕਿ woman day ਜਿਹੜਾ ਆ ਪੂਰੇ ਭਾਰਤ ਦੇਸ਼ ਦੇ ਵਿੱਚ ਜਿਹੜਾ ਉਹ ਮਨਾਇਆ ਜਾਏਗਾ, ਅ, ਕਿਸ ਤਰ੍ਹਾਂ ਦਾ ਮਾਣ, ਕਿਸ ਤਰ੍ਹਾਂ ਦੀ ਖੁਸ਼ੀ ਜਿਹੜੀ ਹੈ ਉਹ ਤੁਹਾਨੂੰ ਜਿਹੜੀ ਆ ਫਲ ਰਹੀ ਹੈ, ਫੁੱਲ ਰਹੀ ਹੈ, ਕੀ ਕਹਿਣਾ ਚਾਹੋਗੇ?
ਮੈਂ ਤੇ ਇਹ ਕਹਿਣਾ ਚਾਹਾਂਗੀ ਕਿ ਜੇ ਜਿੱਦਾਂ ਮੈਂ ਆਪਣੇ ਜ਼ਿਲ੍ਹੇ ਦਾ, ਪਠਾਨਕੋਟ ਦਾ ਨਾਮ ਰੋਸ਼ਨ ਕੀਤਾ, ਹੋਰ ਵੀ ਕੁੜੀਆਂ ਆ ਕੇ ਮੇਰੇ ਨਾਲ ਨਾਮ ਰੋਸ਼ਨ ਕਰਨ, ਕਿਉਂਕਿ ਡਰਨਾ ਨਹੀਂ ਕਿਸੇ ਕੋ ਵੀ। ਘਰੋਂ ਬਾਹਰ ਨਿਕਲੋ, ਆਪਣੀ ਮਿਹਨਤ ਕਰੋ, ਦਸਾਂ ਨੌਆਂ ਦੀ ਕਮਾਈ ਕਿਤੇ ਨਹੀਂ ਜਾਂਦੀ।
ਕਿ ਜਿਹਦੇ ਵਿੱਚ ਕਿੰਨੇ ਕੁ ਜੀ ਹੈਗੇ ਹੋ ਤੁਸੀਂ, ਕਿੰਨੇ ਪਰਿਵਾਰ ਪੈ- ਮੈਂ- ਮੈਂਬਰ ਹੈਗੇ ਹੋ, ਅ, ਜਿਹੜਾ ਅ, ਤੁਹਾਡੇ ਹਸਬੈਂਡ ਵੀ ਤੁਹਾਡਾ ਇਸ ਕ- ਕੰਮ ਦੇ ਵਿੱਚ ਸਾਥ ਦਿੰਦੇ ਨੇ?
ਹਾਂਜੀ, ਉਹ ਵੀ ਸਾਥ ਦਿੰਦੇ ਆ। ਬੱਚੇ ਆ, ਮੇਰੇ ਹਸਬੈਂਡ ਹੈ ਤੇ ਮੈਂ ਆ, ਅਸੀਂ ਚਾਰ ਜਾਣੇ ਆ ਘਰ ਦੇ ਵਿੱਚ।
ਆ ਪਠਾਨਕੋਟ ਤੋਂ Nirpakh Post ਦੇ ਲਈ ਅਨਮੋਲ ਸ਼ਰਮਾ ਦੀ ਰਿਪੋਰਟ।